ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਾ ਖਾਸ ਰੂਪ ਸਮੂਹ ਸਾਧ ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਜੋ ਘਟਨਾਵਾਂ ਹੋਈਆਂ, ਜੋ ਮਹਾਂਪੁਰਸ਼ਾਂ ਨੇ ਆਪ ਕਮਾਈ ਕਰਕੇ ਸੰਗਤ ਨੂੰ ਬਾਣੀ ਦੇ ਨਾਲ, ਬਾਣੇ ਦੇ ਨਾਲ, ਬੰਦਗੀ ਦੇ ਨਾਲ ਜੋੜਿਆ, ਭੂਲਿਆਂ ਨੂੰ ਸਿੱਧੇ ਰਸਤੇ ਪਾਇਆ, ਧਰਮ ਦਾ ਰਸਤਾ ਦਿਖਾਇਆ, ਧਰਮ ਦੀ, ਗੁਰਬਾਣੀ ਦੀ ਅਸਲੀ ਪਛਾਣ ਜੋ ਮਹਾਂਪੁਰਸ਼ਾਂ ਨੇ ਕਰਾਈ। ਅਸੀਂ ਜੋ ਵੀ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ, ਇਹ ਜਿਹੜੀ ਸੰਗਤ ਹੰਸਾਲੀ ਸਾਹਿਬ ਆਉਂਦੀ ਹੈ ਜਾਂ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ, ਇਹ ਘਟਨਾਵਾਂ ਅਸੀਂ ਉਹਨਾਂ ਤੋਂ ਸੁਣ ਕੇ ਹੀ ਜੋ ਜਿਨ੍ਹਾਂ ਦੇ ਨਾਲ ਇਹ ਮਹਾਂਪੁਰਸ਼ਾਂ ਦੇ ਕੌਤਕ ਵਰਤੇ ਜਾਂ ਜਿਨ੍ਹਾਂ ਤੇ ਮਹਾਂਪੁਰਸ਼ਾਂ ਨੇ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਦਾ ਭਲਾ ਕੀਤਾ। ਸੰਗਤ ਜੀ, ਉਹੀ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ। ਇੱਕ ਵਾਰੀ ਇੱਕ ਭੈਣ ਬਾਬਾ ਜੀ ਦੇ ਕੋਲ ਆਉਂਦੀ ਹੈ, ਜਿਸ ਦੇ ਮੂੰਹ ਉੱਪਰ ਬਹੁਤ ਜ਼ਿਆਦਾ ਜ਼ਖਮ ਸਨ। ਇਸ ਸੰਬੰਧਿਤ ਜੋ ਅਸਲੀ ਘਟਨਾ ਹੈ ਵੀ ਬਾਬਾ ਜੀ ਦੇ ਮੂੰਹ ਤੇ ਮੌਕੇ ਕਿਸ ਤਰ੍ਹਾਂ ਸਨ, ਕਿਉਂ ਹੋਏ, ਕਿਵੇਂ ਹੋਏ, ਉਹ ਆਪ ਜੀ ਨੂੰ ਅਗਲੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ, ਕਿਉਂਕਿ ਉਹ ਇੱਕ ਤਿੰਨ ਭਾਗ ਜੋ ਮਹਾਂਪੁਰਸ਼ਾਂ ਨੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਬਾਰੇ ਜੋ ਤਿੰਨ ਕਿਤਾਬਾਂ ਛਪੀਆਂ ਨੇ, ਉਹਦੇ ਵਿੱਚ ਉਸ ਦਾ ਪੂਰਾ ਵਰਣਨ ਹੈ। ਇਹ ਜਿਹੜੀਆਂ ਅਸੀਂ ਆਪ ਜੀ ਦੇ ਨਾਲ ਅੱਜ ਦੀ ਘਟਨਾਵਾਂ, ਜੋ ਅੱਜ ਦੀ ਇਹ ਘਟਨਾ ਸਾਂਝੀ ਕਰ ਰਹੇ ਹਾਂ, ਇਹ ਇੱਕ ਸਾਨੂੰ ਭੈਣ ਨੇ ਦੱਸਿਆ ਸੀਗਾ ਕਿ ਇੱਕ ਵਾਰੀ ਇੱਕ ਭੈਣ ਆਉਂਦੀ ਹੈ, ਉਸ ਦਾ ਮੂੰਹ ਬਹੁਤ ਜ਼ਿਆਦਾ ਖਰਾਬ ਸੀ। ਤਾਂ ਉਸਨੇ ਮਹਾਂਪੁਰਸ਼ਾਂ ਨੂੰ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮੇਰਾ ਜੋ ਚਿਹਰਾ ਹੈ ਬਹੁਤ ਜ਼ਿਆਦਾ ਖਰਾਬ ਹੈ ਤੇ ਆਪ ਜੀ ਕਿਰਪਾ ਕਰੋ, ਜਿਹੜਾ ਮੇਰਾ ਚਿਹਰਾ ਹੈ ਉਹ ਠੀਕ ਹੋ ਜਾਵੇ। ਤਾਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਉਸ ਭੈਣ ਨੂੰ ਇਹ ਕਿਹਾ ਸੀਗਾ ਕਿ ਬੇਟਾ, ਸਵਾ ਮਹੀਨਾ ਤੂੰ ਮੂਲ ਮੰਤਰ ਦਾ ਜਾਪ ਕਰਨਾ ਹੈ ਅਤੇ ਸ਼ੀਸ਼ਾ ਨਹੀਂ ਦੇਖਣਾ ਅਤੇ ਧਿਆਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧਰਨਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨਗੇ, ਪਰ ਤੂੰ ਸਵਾ ਮਹੀਨਾ ਸ਼ੀਸ਼ਾ ਨਹੀਂ ਦੇਖਣਾ।
ਤਾਂ ਉਸ ਭੈਣ ਨੇ ਮਹਾਂਪੁਰਸ਼ਾਂ ਦਾ ਜਦੋਂ ਇਹ ਬਚਨ ਮੰਨਿਆ, ਇਹ ਬਚਨ ਮੰਨ ਕੇ ਉਸਨੇ ਮੂਲ ਮੰਤਰ ਦਾ ਜਾਪ ਸਵਾ ਮਹੀਨੇ ਕੀਤਾ। ਸਵਾ ਮਹੀਨੇ ਬਾਅਦ ਜਦੋਂ ਉਹ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦੇ ਲਈ ਆਈ, ਤਾਂ ਸਵਾ ਮਹੀਨੇ ਬਾਅਦ ਜਦੋਂ ਮਹਾਂਪੁਰਸ਼ਾਂ ਦੀ ਉਸਨੇ ਆਗਿਆ ਲਈ, ਤਾਂ ਜੋ ਉਸਨੇ ਆਪਣਾ ਚਿਹਰਾ ਦੇਖਿਆ ਤਾਂ ਉਹ ਬਿਲਕੁਲ ਐਨ ਜਿਵੇਂ ਕਹਿ ਲਓ ਵੀ ਜੋ ਜ਼ਖਮ ਸੀ ਉਹ ਸਾਰੇ ਹੀ ਉਸਦੇ ਚਿਹਰੇ ਤੋਂ ਖਤਮ ਹੋ ਗਏ ਸਨ। ਸੰਗਤ ਜੀ, ਗੱਲ ਸਿਰਫ ਭਾਵਨਾ ਦੀ ਹੈ, ਕਿਉਂਕਿ ਕਈ ਘਟਨਾਵਾਂ ਇਹੋ ਜਿਹੀਆਂ ਹਨ, ਅਸੀਂ ਉਹਨਾਂ ਨੂੰ ਉਜਾਗਰ ਨਹੀਂ ਕਰ ਸਕਦੇ, ਉਹ ਗੁਪਤ ਹੀ ਰਹਿਣਗੀਆਂ। ਕਿਉਂਕਿ ਇਹੋ ਜਿਹੀਆਂ ਘਟਨਾਵਾਂ ਜੇ ਅਸੀਂ ਉਜਾਗਰ ਕਰਦੇ ਹਾਂ ਤਾਂ ਲੋਕ ਨਿੰਦਿਆ ਜ਼ਿਆਦਾ ਕਰਦੇ ਹਨ, ਵਿਸ਼ਵਾਸ ਘੱਟ ਕਰਦੇ ਹਨ। ਤਾਂ ਉਹ ਗੱਲਾਂ ਅਸੀਂ ਸਿਰਫ ਉਹਨਾਂ ਨੂੰ ਹੀ ਦੱਸ ਸਕਦੇ ਹਾਂ ਜੋ ਮਹਾਰਾਜ ਨੂੰ ਸਮਝਦੇ ਹਨ, ਜਿਨ੍ਹਾਂ ਨੂੰ ਮਹਾਰਾਜ ਦੇ ਬਾਰੇ ਸਮਝ ਸੀ ਕਿ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਕੀ ਸਨ। ਕਿਉਂਕਿ ਇੰਨੀ ਸੰਗਤ ਦੇਸ਼ ਵਿਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਮਹਾਰਾਜ ਦੇ ਨਾਲ ਪਿਆਰ ਕਰਨ ਵਾਲੇ ਇੰਨੇ ਇੰਨੇ ਕਹਿ ਲਓ ਵੀ ਗੁਰਮੁਖ ਪ੍ਰਾਣੀ, ਇੰਨੀ ਸੰਗਤ ਜੁੜੀ ਹੈ, ਜਿਹੜੇ ਜੇ ਅਸੀਂ ਰੋਜ਼ ਵੀ ਇੱਕ ਨਾਲ ਗੱਲ ਕਰਨ ਲੱਗ ਜਾਈਏ ਤਾਂ ਰੋਜ਼ ਹੀ ਕਹਿ ਲਓ ਵੀ ਇੱਕ ਨਵੀਂ ਘਟਨਾ ਅਸੀਂ ਆਪ ਜੀ ਦੇ ਨਾਲ ਸਾਂਝੀ ਕਰ ਸਕਦੇ ਹਾਂ। ਇੱਕ ਵਾਰ ਇੱਕ ਬਾਪ ਪੁੱਤਰ ਮਹਾਂਪੁਰਸ਼ਾਂ ਦੇ ਕੋਲ ਆਉਂਦੇ ਹਨ ਅਤੇ ਬੇਨਤੀ ਕਰਦੇ ਨੇ ਕਿ ਮਹਾਰਾਜ ਜੀ, ਅਸੀਂ ਨੇ ਨਵਾਂ ਟਰੈਕਟਰ ਲੈਣਾ ਹੈ। ਤਾਂ ਮਹਾਂਪੁਰਸ਼ ਕਹਿੰਦੇ, ਭਾਈ ਗੁਰੂ ਸਾਹਿਬ ਦੀ ਹਜੇ ਆਗਿਆ ਨਹੀਂ ਹੈਗੀ, ਕਿਉਂਕਿ ਮਹਾਂਪੁਰਸ਼ ਤਾਂ ਜਾਣੀ ਜਾਣ ਸਨ ਅਤੇ ਉਹ ਵੀ ਆਪ ਅੱਗੋਂ ਗੁਰੂ ਸਾਹਿਬ ਤੋਂ ਹੁਕਮ ਲੈ ਕੇ ਹੀ ਸੰਗਤ ਨੂੰ ਦੱਸਦੇ ਸਨ। ਤਾਂ ਉਹ ਬਾਪ ਪੁੱਤਰ ਇਸੇ ਤਰ੍ਹਾਂ ਹੀ ਚਲੇ ਗਏ ਤੇ ਜਦੋਂ ਆਏ ਥੋੜ੍ਹੇ ਦਿਨਾਂ ਬਾਅਦ ਉਹ ਟਰੈਕਟਰ ਖਰੀਦ ਕੇ ਮਹਾਂਪੁਰਸ਼ਾਂ ਦੇ ਕੋਲ ਲੈ ਆਏ ਅਤੇ ਕਹਿੰਦੇ ਕਿ ਮਹਾਰਾਜ ਜੀ, ਆਪ ਜੀ ਚਰਨ ਪਾਓ। ਤਾਂ ਮਹਾਂਪੁਰਸ਼ ਕਹਿੰਦੇ, ਭਾਈ ਆਪ ਜੀ ਨੂੰ ਹੁਕਮ ਨਹੀਂ ਸੀ ਗੁਰੂ ਸਾਹਿਬ ਦਾ ਹਜੇ ਇਹ ਮਸ਼ੀਨਰੀ ਲੈਣ ਦਾ, ਇਸ ਕਰਕੇ ਆਪ ਜੀ ਇਸ ਤਰ੍ਹਾਂ ਕਰੋ, ਇਸ ਟਰੈਕਟਰ ਨੂੰ ਜਿਹੜੀ ਉਹ ਕੰਧ ਹੈ ਉਸ ਦੇ ਨਾਲ ਇੱਕ ਵਾਰ ਮਾਰੋ। ਤਾਂ ਉਹ ਇਸ ਗੱਲ ਤੋਂ ਅਣਜਾਣ ਸਨ ਵੀ ਸਾਡੇ ਇੰਨੇ ਪੈਸੇ ਲੱਗੇ ਹਨ, ਐਵੇਂ ਤਾਂ ਸਾਡਾ ਟਰੈਕਟਰ ਟੁੱਟ ਜਾਏਗਾ, ਸਾਡੇ ਪੈਸੇ ਖਰਾਬ ਹੋ ਜਾਣਗੇ। ਕਿਉਂਕਿ ਜਿਹੜੇ ਸ਼ਰਧਾ ਭਾਵਨਾ ਵਾਲੇ ਹੁੰਦੇ ਹਨ ਉਹ ਤਾਂ ਪਹਿਲੀ ਗੱਲ ਮਹਾਂਪੁਰਸ਼ਾਂ ਦੀ ਗੱਲ ਨੂੰ ਸੱਤ ਵਚਨ ਕਰਕੇ ਮੰਨ ਲੈਂਦੇ ਹਨ। ਬਾਕੀ ਕਈ ਬੱਧਾ ਚੱਟੀ ਕਰਦੇ ਹਨ, ਅਰਦਾਸਾਂ ਵੀ ਮਹਾਂਪੁਰਸ਼ਾਂ ਤੋਂ ਕਰਾਉਂਦੇ ਸੀ, ਹੁਣ ਵੀ ਕਰਵਾਉਂਦੇ ਹਨ। ਜੇ ਮਹਾਂਪੁਰਸ਼ ਕਹਿ ਦੇਣਗੇ ਭਾਈ ਐਂ ਕਰੋ, ਇੱਕ ਮਹੀਨਾ, ਸਵਾ ਮਹੀਨਾ, 2 ਮਹੀਨੇ ਆਹ ਪਾਠ ਕਰ ਲਓ, ਐਨੇ ਦਿਨ ਸੁਖਮਨੀ ਸਾਹਿਬ ਕਰ ਲਓ, ਕੋਈ ਸਹਿਜ ਪਾਠ ਕਰ ਲਵੋ, ਭਾਈ ਕੋਈ ਅਖੰਡ ਪਾਠ ਸਾਹਿਬ ਘਰ ਪ੍ਰਕਾਸ਼ ਕਰਵਾ ਲਓ, ਪੰਜ ਪਿਆਰਿਆਂ ਨੂੰ ਭਾਈ ਪ੍ਰਸ਼ਾਦਾ ਛਕਾ ਦਿਓ, ਤਾਂ ਬਸ ਬੱਧਾ ਚੱਟੀ ਵਾਲੇ ਕੀ ਕਰਦੇ ਹਨ? ਉਹ ਕਹਿੰਦੇ ਹਨ ਕਿ ਬਸ ਸਾਡਾ ਕੰਮ ਹੋ ਜਾਵੇ ਬਾਬਾ ਜੀ, ਅਸੀਂ ਪਾਠ ਨਾ ਕਰ ਸਕਦੇ ਹਾਂ ਤੇ ਨਾ ਕਰਵਾ ਸਕਦੇ ਹਾਂ। ਤੇ ਉਹ ਫਿਰ ਮਹਾਰਾਜ ਕਹਿੰਦੇ ਵੀ ਜੇ ਤੁਸੀਂ ਗੁਰੂ ਦੀ ਗੱਲ ਹੀ ਨਹੀਂ ਮੰਨਣੀ, ਫਿਰ ਗੁਰੂ ਦੀ ਖੁਸ਼ੀ ਕਿੱਥੋਂ ਹੋਣੀ ਹੈ? ਘਰ ਦੇ ਵਿੱਚ ਆਪਾਂ ਵੀ ਇੱਕ ਐਗਜ਼ਾਮਪਲ ਦੇ ਤੌਰ 'ਤੇ ਜੇ ਦੇਖਦੇ ਹਾਂ, ਜੇ ਘਰ ਦੇ ਵਿੱਚ ਬੱਚੇ ਹਨ, ਉਹ ਮਾਂ ਬਾਪ ਦੀ ਨਿਰਾਦਰੀ ਕਰਦੇ ਹਨ, ਮਾਂ ਬਾਪ ਦੀ ਗੱਲ ਮੰਨਦੇ ਹੀ ਨਹੀਂ, ਤੇ ਮਾਂ ਬਾਪ ਦੀ ਖੁਸ਼ੀ ਉਹਨਾਂ ਨੂੰ ਕਿੱਥੇ ਮਿਲੇਗੀ? ਜਦੋਂ ਬੱਚਾ ਮਾਂ ਪਿਓ ਦੀ ਗੱਲ ਮੰਨਦਾ ਹੈ ਤਾਂ ਮਾਂ ਪਿਓ ਉਸ ਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦਾ ਹੈ। ਇਸੇ ਤਰ੍ਹਾਂ ਹੀ ਗੁਰੂ ਹੈ, ਜਿਹੜੇ ਮਹਾਂਪੁਰਸ਼ ਹਨ, ਉਹ ਹਮੇਸ਼ਾ ਹੀ ਗੁਰਬਾਣੀ ਦੇ ਨਾਲ ਜੋੜਦੇ ਹਨ, ਪਰ ਹੋ ਸਕਦਾ ਹੈ ਕਿ ਉਹਨਾਂ ਦਾ ਤਰੀਕਾ ਵੱਖਰਾ ਹੋਵੇ। ਸੋ ਮਹਾਂਪੁਰਸ਼ਾਂ ਦੀ ਉਹਨਾਂ ਨੇ ਗੱਲ ਨਾ ਮੰਨੀ ਅਤੇ ਉਸ ਦਾ ਜੋ ਬੇਟਾ ਸੀਗਾ ਉਹ ਟਰੈਕਟਰ ਬੜੀ ਤੇਜ਼ੀ ਨਾਲ ਲੈ ਗਿਆ ਅਤੇ ਫਿਰ ਕੁਝ ਦਿਨਾਂ ਦੇ ਬਾਅਦ ਪਤਾ ਲੱਗਿਆ ਕਿ ਉਸ ਟਰੈਕਟਰ ਦਾ ਐਕਸੀਡੈਂਟ ਹੋ ਗਿਆ, ਕਿਉਂਕਿ ਮਹਾਂਪੁਰਸ਼ ਜਾਣਦੇ ਸਨ ਕਿ ਹਜੇ ਉਹ ਸਮਾਂ ਨਹੀਂ ਆਇਆ ਇਹਨਾਂ ਦੇ ਲਈ ਜੋ ਮਸ਼ੀਨਰੀ ਸਹੀ ਹੈ। ਸੋ ਇਸ ਕਰਕੇ ਸੰਗਤ ਨੂੰ ਬੇਨਤੀ ਹੈ ਕਿ ਭਾਈ ਜੇ ਆਪ ਜੀ ਵੀ ਮਹਾਂਪੁਰਸ਼ਾਂ ਦੇ ਕੋਲ ਅਰਦਾਸ ਕਰਾਉਂਦੇ ਹੋ, ਜੇ ਮਹਾਂਪੁਰਸ਼ ਆਪ ਜੀ ਦੀ ਅਰਦਾਸ ਕਰਕੇ ਕੋਈ ਬਚਨ ਦਿੰਦੇ ਹਨ, ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੇ ਤਾਂ ਗੱਲ ਮੰਨਣੀ ਹੈ ਤਾਂ ਅਰਦਾਸ ਕਰਾਇਆ ਕਰੋ, ਕਿਉਂਕਿ ਅਰਦਾਸਾਂ ਇੱਕ ਨਹੀਂ, ਪਤਾ ਨਹੀਂ ਕਿੰਨੇ ਹੀ ਕਰਾਉਂਦੇ ਹਨ, ਕੋਈ ਆਪਾਂ ਹਿਸਾਬ ਨਹੀਂ ਲਾ ਸਕਦੇ ਸੰਗਤ ਦਾ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਸਾਰੇ ਹੀ ਦੁਖੀ ਹਨ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਰਾਮ ਕਾ ਦਾਸ। ਭਾਈ ਦੁਖੀ ਕੌਣ ਨਹੀਂ? ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਦੁੱਖ ਹੈ। ਸੋ ਸੰਗਤ ਜੀ, ਆਪ ਜੀ ਜੇ ਅਰਦਾਸ ਬੇਨਤੀ ਕਰਵਾਉਂਦੇ ਹੋ ਨਾ, ਤਾਂ ਜੋ ਮਹਾਂਪੁਰਸ਼ ਕਹਿੰਦੇ ਹਨ ਉਹਨੂੰ ਸਤ ਵਚਨ ਕਰਕੇ ਮੰਨ ਲਿਆ ਕਰੋ ਅਤੇ ਉਸ ਜੋ ਮਹਾਂਪੁਰਸ਼ ਆਪ ਜੀ ਨੂੰ ਸ਼ਬਦ ਦਿੰਦੇ ਹਨ, ਗੁਰਬਾਣੀ ਦੇ ਨਾਲ ਜੋੜਦੇ ਹਨ, ਪਾਠ ਕਹਿੰਦੇ ਹਨ, ਉਹ ਦਿਲੋਂ ਕਰਿਆ ਕਰੋ ਤੇ ਸਤਿਗੁਰੂ ਦੀ ਖੁਸ਼ੀ ਮਿਲੇਗੀ। ਸੋ ਸੰਗਤ ਜੀ, ਇੰਨੀਆਂ ਕੁ ਆਪ ਜੀ ਦੇ ਨਾਲ ਜੋ ਇਹ ਘਟਨਾਵਾਂ ਸੀਗੀਆਂ, ਦੋ ਸਾਂਝੀਆਂ ਕੀਤੀਆਂ ਨੇ, ਚੰਗੀਆਂ ਲੱਗਣ ਤਾਂ ਇਹਨਾਂ ਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਸ਼ੇਅਰ ਕਰਨਾ, ਤਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਆਪਣਾ ਉਦੇਸ਼ ਇੱਕੋ ਹੀ ਹੈ, ਗੁਰਬਾਣੀ ਦੇ ਨਾਲ ਜੁੜਨਾ ਤੇ ਜੋੜਨਾ। ਬਾਕੀ ਆਪ ਜੀ ਇੰਸਟਾਗ੍ਰਾਮ ਤੇ Parminder Singh Nimana YouTube channel ਦੇ ਨਾਂ ਤੇ ਮੇਰੀ ਆਈਡੀ ਹੈ, ਫੋਲੋ ਕਰ ਸਕਦੇ ਹੋ। ਕੋਈ ਮਹਾਰਾਜ ਪ੍ਰਤੀ, ਹੰਸਾਲੀ ਸਾਹਿਬ ਦੇ ਪ੍ਰਤੀ ਆਪ ਜੀ ਨੇ ਕੋਈ ਪ੍ਰਸ਼ਨ, ਕੋਈ ਆਪ ਜੀ ਦੇ ਮਨ ਵਿੱਚ ਗੱਲਬਾਤ ਹੈ ਤਾਂ ਮੈਨੂੰ ਆਪ ਜੀ ਮੈਸੇਜ ਕਰ ਸਕਦੇ ਹੋ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਆਪ ਜੀ ਦਾ ਰਿਪਲਾਈ ਕਰੀਏ। ਭੁੱਲਾਂ ਚੁੱਕਾਂ ਮਾਫ, ਸੰਗਤ ਸਤਿਗੁਰੂ ਬਖਸ਼ਣਯੋਗ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।